ਤੈਨੂੰ ਪੱਤਲ ਵੀ ਨਹੀਂ ਦੇਣਾ। ਉਹ ਕੀ ਕੀਤਾ ਉਹਨੇ? ਥੱਲੇ ਫ਼ਰਸ਼ ਦੇ ਉੱਤੇ ਹੱਥ ਮਾਰ ਕੇ ਚੰਗੀ ਤਰ੍ਹਾਂ ਕਹਿੰਦਾ, ਇੱਥੇ ਹੀ ਪਾ ਦੇ, ਭੁੱਖੇ ਨੂੰ ਕੀ ਹੈ, ਭੁੱਖੇ ਖਾਵਤ ਲਾਜ ਨਾ ਆਵੇ। ਉਹਨੇ ਜ਼ਮੀਨ ਤੇ ਹੀ ਪਵਾ ਲਿਆ, ਉੱਤੇ ਚੌਲ ਪਾ ਗਿਆ, ਉੱਤੇ ਦਾਲ ਦੀ ਕੜਛੀ ਪਾ ਗਿਆ, ਉਹ ਖਾਣ ਲੱਗ ਪਿਆ। ਤੇ ਗੁਰਮੁਖੋ, ਗੁਰੂ ਰਾਮਦਾਸ ਪਾਤਸ਼ਾਹ ਐਵੇਂ ਲਿਖਦੇ ਨੇ ਕਿਤੇ? ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ। ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ, ਤੁਸੀਂ ਸਾਡੀ ਬਾਤ ਨਾ ਪੁੱਛਦੇ ਤੇ ਕੋਈ ਵੀ ਨਾ ਸਾਨੂੰ ਪੁੱਛਦਾ ਸੀ ਤੇ ਰੁਲਦੇ ਫਿਰਨੇ ਸੀ, ਇਹ ਜਾਇਦਾਦਾਂ ਤੇ ਕਿੱਧਰੇ ਰਹਿ ਗਈਆਂ। ਗੁਰਮੁਖ ਪਿਆਰਿਓ, ਗੁਰੂ ਨਾਨਕ ਸਾਹਿਬ ਨੇ, ਗੁਰੂ ਤੇਗ ਬਹਾਦਰ ਸਾਹਿਬ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਬਾਂਹ ਫੜੀ ਸਾਡੀ ਤੇ ਸਾਡਾ ਸਾਹ 'ਚ ਸਾਹ ਆਇਆ ਕਿਤੇ ਜਾ ਕੇ। ਦੁਨੀਆ ਦੀ ਮੈਂ ਗੱਲ ਕਰਦਾ, ਇਸ ਦੁਨੀਆ ਦੇ ਸਾਹ 'ਚ ਸਾਹ ਆਇਆ ਕਿਤੇ ਜਾ ਕੇ, ਜਦੋਂ ਉਸ ਨੌਵੇਂ ਪਾਤਸ਼ਾਹ ਨੇ ਆਪਣੇ ਸਾਹ ਖਤਮ ਕਰਵਾ ਲਏ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ। ਨਹੀਂ ਤੇ ਹਾਲਾਤ ਇਹੋ ਬਣੇ ਹੋਏ ਸੀ ਉਦੋਂ। ਅੱਜ ਦੀਆਂ ਗੱਲਾਂ ਨੇ, ਅੱਜ ਮੀਡੀਆ ਦਾ ਯੁੱਗ ਹੈ ਤੇ ਅਗਲੇ ਕੋਈ ਗੁਰਮੁਖ ਪਿਆਰਿਓ ਕੋ ਰੱਖਦੇ ਹੀ ਨਹੀਂ, ਪ੍ਰੇਮ ਵਾਲੀ ਗੱਲ ਹੀ ਨਹੀਂ ਉਹਨਾਂ ਵਿੱਚ ਹੈ। ਇਹ ਸੋਚ ਚੱਲੀ ਆ ਰਹੀ ਹੈ, ਮਨੁੱਖ ਨਹੀਂ ਮਾੜੇ ਹੁੰਦੇ, ਇਹ ਸੋਚ ਚੱਲੀ ਆ ਰਹੀ ਹੈ ਤੇ ਘਰ ਕਰ ਗਈ ਦਿਲਾਂ ਦੇ ਵਿੱਚ। ਸਤਿਗੁਰੂ ਮਹਾਰਾਜ ਪਾਵਨ ਪਵਿੱਤਰ ਬਾਣੀ ਵਿੱਚ ਆਖਦੇ, ਤੂੰ ਵਾਹਿਗੁਰੂ ਨਾਲ ਜੁੜ, ਜਿਨ੍ਹਾਂ ਤੇਰੀ ਬਾਂਹ ਫੜਨੀ ਹੈ। ਕੋ ਅੱਜ ਬਹੁ ਗਿਣਤੀ ਇਕੱਠੀ ਹੋ ਕੇ ਕਹਿ ਦਿੰਦੀ ਜੀ ਅਸੀਂ ਸਿੱਖ ਧਰਮ ਨੂੰ ਮੰਨਦੇ ਨਹੀਂ। ਗੁਰਮੁਖ ਪਿਆਰਿਓ, ਉਹਨਾਂ ਨੇ ਮਹਾਨ ਕੁਰਬਾਨੀਆਂ ਕੀਤੀਆਂ।